ਗਾਇਸ, ਆਹ ਦੇਖ ਲਓ ਵੀਰੇ, ਆਪਾਂ ਅੱਜ ਮੋਟਰਾਂ ਖੋਲਦਾ ਚੈਨ ਸੈੱਟ। ਆਹ ਦੇਖ ਲਓ, ਸਾਰਾ ਖੋਲਦਾ ਵੀਰੇ। ਇਹ ਵੀਰੇ ਆਪਾਂ ਘਰੇ ਅੱਜ ਖੋਲਤਾ। ਆਹ ਦੇ ਪਿਆ ਆ, ਪਹਿਲਾਂ ਆਹ ਸੀਗਾ ਚੈਨ, ਆਹ ਦੇ ਪਿਆ ਵੀਰੇ ਪਿਆ। ਹੁਣ ਆਹ ਦੇਖ, ਨਵਾਂ ਪਾ ਤਾਂ ਪਾਉਣ ਲੱਗ ਗਏ ਆਪਾਂ। ਆਹ ਕੰਪਨੀ ਪਤਾ ਵੀਰੇ ਆਪਾਂ, ਸਹੀ ਆ ਨਾ ਵੀਰੇ ਗੱਲ ਆਪਣੀ? ਦੇਖੋ ਵੀਰੇ, ਇਹ ਆਪਾਂ ਇਹ ਵੀਰੇ ਘਰੇ ਕਰਦੇ ਸਰਵਿਸ ਸਾਰੀ ਆਪਾਂ ਆਹ ਮੋਟਰਸਾਈਕਲ। ਜੇ ਤਾਂ ਵੀਰੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਗਾਂਹ ਸ਼ੇਅਰ ਕਰੋ ਚੰਗਾ। ਆਹ ਦੇਖੋ, ਹੁਣ ਸਾਰਾ ਆਪਾਂ ਨਵਾਂ ਲਾਗੇ ਪਾਉਣ ਲੱਗੇ, ਸਾਰਾ ਕਸਾਂਗੇ ਹੁਣ ਆਪਾਂ। ਆਹ ਲੱਗ ਕੱਢਣ ਲੱਗ ਗਰਾਰੀ ਕੱਢਤੀ। ਗਰਾਰੀ ਦੇਖੋ ਵੀਰੇ ਆ ਤੁਸੀਂ ਸਿਰਾਂ ਇੱਕ ਵਾਰ ਹੱਥ ਦੇਖੋ ਵੀਰੇ ਮੇਰੇ ਆ ਪਹਿਲਾਂ ਤੁਸੀਂ ਲਿਬੜੇ ਪੈਣ ਆਇਆ ਵੀਰੇ ਸਾਡੀ ਮਿਸਤਰੀ ਦਾ ਕੰਮ ਦੇਖੋ। ਤੇ ਆਹ ਦੇਖੋ ਨਿੱਕੀ ਗਰਾਰੀ ਤਾਂ ਸਾਰਾ ਹੀ ਤਿਆਰ ਪਾਤਾ ਚੈਨ ਛੱਡਣਾ ਵਾ। ਆ ਦੇਖ ਲਓ, ਹੁਣ ਆਹ ਪਾਉਣ ਲੱਗ ਰਬੜ ਆ ਜੀ, ਸ਼ਾਇਦ ਹੁੰਦੀ ਆ ਨਾ ਚੈਨ ਕਵਰ ਤੇ ਹੁੰਦੀ ਰਬੜ, ਪਾਉਣ ਲੱਗ ਗਿਆ ਮੁੰਡਾ। ਆ ਆ ਬੈਠਾ ਸੁਪਾਲ ਸਿੰਘ, ਇਹਦੇ ਪਾਇਆ ਆਪਾਂ ਚੈਨ ਹਟ ਮੋਟਰਾਂ ਦੇ, ਠੀਕ ਆ ਨਾ? ਆ ਦੇਖ ਲਓ ਵੀਰੇ, ਸੰਦ ਆਪਾਂ ਸਾਰੇ ਹੁੰਦੇ ਆ। ਆ ਦੇਖ ਲਓ, ਪਹਿਲੇ ਵੀਰੇ ਧੋਤਾ ਪਹਿਲਾਂ ਆਪਾਂ, ਫਿਰ ਧੋ ਕੇ ਪਾਇਆ ਘੈਂਟ। ਆ ਦੇਖੋ, ਜਮਾ ਪੂਰੇ ਤਿਆਰ ਆ ਕਰਤਾ, ਰੈਡੀ ਆ ਕੰਮ ਆਪਣਾ। ਕੰਮ ਦੇਖੋ ਪਹਿਲਾਂ ਵੀਰੇ ਆਪਣਾ ਯਾਰ ਤੁਸੀਂ ਚੌਂਕਦਾ ਨਾ ਮੋਟਰ ਨਾਲ। ਪਹਿਲਾਂ ਪਹਿਲਾਂ ਪੂਰੇ ਪਹਿਲਾਂ ਤੇਲ ਮਾਰਾ ਪੂਰਾ ਵਧੀਆ ਡੀਜ਼ਲ ਮਾਰਾ ਪੂਰਾ। ਦੇਖੋ, ਬਾਜਾ ਵੀ ਨਹੀਂ ਕਰਦਾ ਚੈਨ ਕਵਰ ਕਈ ਤਾਂ ਨਾ ਮੋਟਰਾਂ ਦੇ ਚੈਨ ਕਵਰ ਬਾਜ ਕਰਦਾ। ਦੇਖੋ, ਆਹ ਮੁੰਡਾ ਗੇਅਰ ਪਾਊ ਹੁਣ, ਦੇਖੋ ਤੇ ਆਹ ਹੱਥ ਦੇਖੋ, ਐਂ ਵੀਰੇ ਹੁੰਦਾ ਮਕੈਨਿਕ। ਤੇ ਸਹੀ ਆ ਨਾ ਵੀਰੇ? ਹੁਣ ਚੱਲਦਾ ਦੇਖੋ ਤੁਸੀਂ, ਬਾਜ ਜਮਾਂ ਨਹੀਂ ਕਰਦਾ ਚੈਨ ਕਵਰ। ਦੇਖੋ ਤੁਸੀਂ, ਆਹ ਪਿਆ ਖਾਂਦਾ ਸਾਡੇ।